ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਨਾ ਕਰਿਆ ਕਰੋ ਇਹ ਗਲਤੀ। ਸਾਵਧਾਨ, ਸਾਵਧਾਨ, ਸਾਵਧਾਨ ਰਿਹਾ ਕਰੋ। ਮੈਂ ਜੋ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ, ਬਹੁਤ ਅਹਿਮ ਗੱਲ ਆ ਉਹ। ਇਹ ਵੀਡੀਓ ਅੰਤ ਤੱਕ ਦੇਖਿਓ। ਸਾਰਿਆਂ ਦੇ, ਮੇਰੇ, ਤੁਹਾਡੇ, ਆਪਣੇ ਸਾਰਿਆਂ ਦੇ ਭਲੇ ਲਈ ਵੀਡੀਓ ਹੈ ਇਹ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕੀ ਫਰਾਡ ਚੱਲ ਰਹੇ ਨੇ। ਚਲੋ ਆਪਾਂ ਮੁੱਦੇ ਤੇ ਆਈਏ। ਇੱਕ ਅਖਬਾਰ ਦੇ ਵਿੱਚ ਖਬਰ ਛਪੀ ਹੈ। ਹੋ ਸਕਦਾ ਹੈ ਕਈ ਵੀਰਾਂ ਨੇ ਉਹ ਖਬਰ ਪੜ੍ਹੀ ਹੋਵੇ ਜਾਂ ਕਈ ਵੀਰ ਉਸ ਖਬਰ ਤੋਂ ਅਣਜਾਣ ਹੋਣ, ਪਰ ਮੈਂ ਤੁਹਾਨੂੰ ਉਹ ਖਬਰ ਪੜ੍ਹ ਕੇ ਦੱਸ ਰਿਹਾ। ਧਿਆਨ ਦਿਓ, ਸਾਰਾ ਵੀਡੀਓ ਸਾਰੀ ਦੇਖਿਓ ਅੰਤ ਤੱਕ। ਹੁਣ ਤੋਂ ਗੁੱਡ ਮਾਰਨਿੰਗ ਅਤੇ ਗੁੱਡ ਨਾਈਟ ਦੀਆਂ ਤਸਵੀਰਾਂ ਤਸਵੀਰਾਂ ਭੇਜਣੀਆਂ ਬੰਦ ਕਰੋ। ਧਿਆਨ ਨਾਲ ਪੜ੍ਹੋ, ਇਹ ਸੱਚ। ਪਿਆਰੇ ਪਰਿਵਾਰ ਅਤੇ ਦੋਸਤੋ, ਕੱਲ੍ਹ ਤੋਂ ਕਿਰਪਾ ਕਰਕੇ ਨੈਟਵਰਕ ਤੇ ਕੋਈ ਵੀ ਫੋਟੋ ਨਾ ਭੇਜੋ ਅਤੇ ਨਾ ਹੀ ਪ੍ਰਾਪਤ ਕਰੋ। ਕਿਰਪਾ ਕਰਕੇ ਹੇਠ ਦਿੱਤੇ ਲੇਖ ਨੂੰ ਪੜ੍ਹੋ ਅਤੇ ਸਮਝੋ। ਮੈਂ ਇਸ ਨੂੰ ਬੰਦ ਕਰਨ ਜਾ ਰਿਹਾ ਹਾਂ। ਗੁੱਡ ਮਾਰਨਿੰਗ, ਗੁੱਡ ਈਵਨਿੰਗ, ਧਾਰਮਿਕ ਸ਼ੁਭ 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 ਕਾਮਨਾਵਾਂ ਆਦਿ ਨਾਲ ਸੰਬੰਧਿਤ ਸਾਰੀਆਂ ਫੋਟੋਆਂ ਅਤੇ ਵੀਡੀਓ ਤੁਰੰਤ ਡਿਲੀਟ ਕਰ ਦਿਓ। ਹੇਠਾਂ ਦਿੱਤੀ ਜਾਣਕਾਰੀ ਨੂੰ ਪੜ੍ਹਨ ਤੋਂ ਬਾਅਦ ਮੈਂ ਇਸ ਦਾ ਕਾਰਨ ਸਮਝ ਜਾਓਗੇ। ਸਾਵਧਾਨ ਰਹੋ। ਓਲਗਾ ਨਿਕੋਲਾਈਵਨਾ ਦੇ ਵਕੀਲ ਨੇ ਚੇਤਾਵਨੀ ਦਿੱਤੀ ਕਿ ਜੋ ਲੋਕ ਰੋਜ਼ਾਨਾ ਗੁੱਡ ਮਾਰਨਿੰਗ, ਤੁਹਾਡਾ ਦਿਨ ਵਧੀਆ ਰਹੇ ਅਤੇ ਗੁੱਡ ਈਵਨਿੰਗ ਵਰਗੀਆਂ ਤਸਵੀਰਾਂ ਭੇਜਦੇ ਹਨ, ਉਹ ਜਰਾ ਇਸ ਗੱਲ ਤੇ ਧਿਆਨ ਦੇਣ। ਟੂਡੇ ਇੰਟਰਨੈਸ਼ਨਲ ਨਿਊਜ਼ ਨੇ ਸ਼ੰਘਾਈ, ਚੀਨ ਤੋਂ ਸਾਰੇ ਗਾਹਕਾਂ ਅਤੇ ਮਾਹਰਾਂ ਨੂੰ ਇੱਕ ਐਸ ਓ ਐਸ ਸੁਨੇਹਾ ਭੇਜਿਆ। ਸਲਾਹ: ਗੁੱਡ ਮਾਰਨਿੰਗ, ਗੁੱਡ ਨਾਈਟ ਵਰਗੀਆਂ ਤਸਵੀਰਾਂ ਅਤੇ ਵੀਡੀਓ ਭੇਜਣਾ ਬੰਦ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਸੁੰਦਰ ਤਸਵੀਰਾਂ ਵਿੱਚ ਫਿਸ਼ਿੰਗ ਕੋਡ ਹੁੰਦੇ ਹਨ। ਜਿਵੇਂ ਹੀ ਲੋਕ ਇਹਨਾਂ ਨੂੰ ਭੇਜਦੇ ਹਨ, ਹੈਕਰ ਉਹਨਾਂ ਦੇ ਡਿਵਾਈਸਾਂ ਵਿੱਚ ਦਾਖਲ ਹੋ ਜਾਂਦੇ ਹਨ ਅਤੇ ਬੈਂਕ ਕਾਰਡ ਵੇਰਵੇ ਅਤੇ ਹੋਰ ਡੇਟਾ ਵਰਗੀ ਨਿੱਜੀ ਜਾਣਕਾਰੀ ਚੋਰੀ ਕਰ ਲੈਂਦੇ ਨੇ। ਹੁਣ ਤੱਕ ਪੰਜ ਲੱਖ ਤੋਂ ਵੱਧ ਲੋਕਾਂ ਨੂੰ ਇਸ ਕਾਰਨ ਨੁਕਸਾਨ ਹੋਇਆ ਹੈ।
ਜੇਕਰ ਤੁਸੀਂ ਕਿਸੇ ਨੂੰ ਸ਼ੁਭ ਕਾਮਨਾ ਦੇਣਾ ਚਾਹੁੰਦੇ ਹੋ ਤਾਂ ਆਪਣੇ ਸ਼ਬਦਾਂ ਵਿੱਚ ਸੁਨੇਹਾ ਲਿਖੋ ਅਤੇ ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਸੁਰੱਖਿਅਤ ਰੱਖਣ ਲਈ ਖੁਦ ਬਣਾਈਆਂ ਫੋਟੋਆਂ ਜਾਂ ਵੀਡੀਓ ਭੇਜੋ। ਮਹੱਤਵਪੂਰਨ: ਆਪਣੇ ਫੋਨ ਨੂੰ ਸਾਰੇ ਸ਼ੁਭ ਕਾਮਨਾਵਾਂ ਦੇ ਸੁਨੇਹਿਆਂ ਲਈ ਸੁਰੱਖਿਅਤ ਰੱਖੋ ਅਤੇ ਤਸਵੀਰਾਂ ਨੂੰ ਤੁਰੰਤ ਡਿਲੀਟ ਕਰ ਦਿਓ। ਜੇਕਰ ਕਿਸੇ ਨੇ ਤੁਹਾਨੂੰ ਅਜਿਹੀਆਂ ਤਸਵੀਰਾਂ ਭੇਜੀਆਂ ਹਨ ਤਾਂ ਉਹਨਾਂ ਨੂੰ ਤੁਰੰਤ ਡਿਲੀਟ ਕਰੋ। ਅਜਿਹੇ ਨੁਕਸਾਨਦੇਹ ਕੋਡਾਂ ਨੂੰ ਕੰਮ ਕਰਨ ਵਿੱਚ ਸਮਾਂ ਲੱਗਦਾ ਹੈ, ਇਸ ਲਈ ਸਮੇਂ ਸਿਰ ਕਾਰਵਾਈ ਕਰਨ ਨਾਲ ਨੁਕਸਾਨ ਨੂੰ ਰੋਕਿਆ ਜਾ ਸਕਦਾ ਹੈ। ਆਪਣੇ ਸਾਰੇ ਜਾਣਕਾਰਾਂ ਨੂੰ ਦੱਸੋ ਤਾਂ ਜੋ ਹੈਕਿੰਗ ਤੋਂ ਬਚਿਆ ਜਾ ਸਕੇ। ਕਿਰਪਾ ਕਰਕੇ ਸਮਝੋ, ਅੱਜ ਕੱਲ੍ਹ ਹਰ ਕਿਸੇ ਦੇ ਮੋਬਾਈਲ ਫੋਨ ਨਾਲ ਇੱਕ ਬੈਂਕ ਖਾਤਾ ਜੁੜਿਆ ਹੋਇਆ ਹੈ ਅਤੇ ਇਸ ਵਿੱਚ ਬਹੁਤ ਸਾਰੇ ਸੰਪਰਕ ਹਨ। ਇਹ ਹੈਕਰ ਸਿਰਫ ਤੁਹਾਡੇ ਲਈ ਹੀ ਨਹੀਂ, ਸਗੋਂ ਤੁਹਾਡੇ ਦੋਸਤਾਂ ਅਤੇ ਜਾਣ ਪਹਿਚਾਣ ਵਾਲਿਆਂ ਲਈ ਵੀ ਖਤਰਾ ਪੈਦਾ ਕਰ ਸਕਦੇ ਹਨ। ਇਹ ਇੱਕ ਨਵੀਂ ਤਕਨੀਕ ਹੈ ਜਿਸ ਰਾਹੀਂ ਇਹ ਨਵੀਂ ਤਕਨੀਕ ਤਕਨੀਕ ਰਾਹੀਂ ਅਜਿਹਾ ਕੰਮ ਹੈਕਰ ਕਰਦੇ ਹਨ। ਇਸ ਲਈ ਤੁਸੀਂ ਅੱਜ ਤੋਂ ਹੀ ਜੋ ਖੁਬ ਸ਼ੁਭ ਕਾਮਨਾਵਾਂ ਤੁਸੀਂ ਭੇਜਦੇ ਹੋ ਜਾਂ ਤੁਹਾਡੇ ਕੋਲੇ ਆਉਂਦੀਆਂ ਹਨ, ਉਹ ਕਿਰਪਾ ਕਰਕੇ ਬੰਦ ਕਰੋ ਅਤੇ ਆਪਣੇ ਆਪਣੀਆਂ ਫੋਟੋਆਂ ਅਤੇ ਤੁਹਾਡੇ ਵੱਲੋਂ ਲਿਖਿਆ ਹੋਇਆ ਸੁਨੇਹਾ, ਮੈਸੇਜ, ਸ਼ੁਭ ਕਾਮਨਾਵਾਂ ਉਹੀ ਭੇਜਿਓ। ਅਗਰ ਇਹ ਵੀਡੀਓ ਚੰਗੀ ਲੱਗੀ ਤਾਂ ਆਪਣੇ ਯਾਰਾਂ ਦੋਸਤਾਂ, ਹੋਰ ਰਿਸ਼ਤੇਦਾਰਾਂ, ਪਰਿਵਾਰਕ ਮੈਂਬਰਾਂ ਨੂੰ ਜ਼ਰੂਰ ਭੇਜਿਓ। ਬਹੁਤ ਬਹੁਤ ਧੰਨਵਾਦ।